ਆਪਾਂ ਅੱਜ ਕੱਟ ਪੀਸ ਲੈ ਕੇ ਆਏ ਆ।
ਓਕੇ।
ਮੈਂ ਇੱਕ ਗੱਲ ਪਹਿਲਾਂ ਕ- ਕਹਿਣਾ ਚਾਹਣਾ ਜੀ, ਜਿਹੜੀ ਕੱਟ ਪੀਸ ਹੈ, ਆਪਾਂ ਆਪਣੀ ਗੋਡਾਊਨ 'ਚ ਵੀਡੀਓ ਬਣਾ ਰਹੇ ਆ।
ਹਾਂਜੀ। ਓਕੇ।
ਇੱਥੇ ਜਿਹੜੀ ਐਂਟਰੀ ਵੀ ਹੈ ਨਾ, ਉਹ ਹੋਲਸੇਲ ਕਸਟਮਰ ਦੀ ਹੈ।
ਠੀਕ ਆ ਜੀ।
ਠੀਕ ਹੈ ਜੀ, ਕਈ ਕਸਟਮਰ ਕਹਿਣ ਲੱਗ ਜਾਂਦੇ ਨੇ, ਵੀਰੇ ਅਸੀਂ ਗਏ ਸੀ, ਸਾਨੂੰ ਕੱਟ ਪੀਸ ਦਿਖੀ ਨਹੀਂ। ਵਾਕਈ ਤੁਹਾਨੂੰ ਦਿਖੂਗੀ ਨਹੀਂ, ਕਿਉਂਕਿ ਇਹ ਗੋਡਾਊਨ 'ਚ ਦੀ ਵੀਡੀਓ ਬਣਦੀ ਹੈ।
ਹਾਂਜੀ। ਓਕੇ।
ਪਰ ਇਹ ਜਿਹੜੀ ਵੀਡੀਓ ਹੈ, ਸਿਰਫ ਔਰ ਸਿਰਫ ਓਨਲੀ ਔਨ ਹੋਲਸੇਲਰ ਵੀਰਾਂ ਲਈ, ਰਿਟੇਲ 'ਚ ਨਹੀਂ ਦਿੰਦੇ ਹੈਗੇ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, ਪਹਿਲਾਂ ਗੱਲ ਧਿਆਨ ਨਾਲ ਸਮਝ ਲਓ।
ਹਾਂਜੀ।
ਆਹ ਹੋਊਗੀ ਦੋ ਮੀਟਰ ਦੀ ਕੱਟ।
ਠੀਕ ਆ ਜੀ।
ਦੋ ਕਹਿੰਦੇ ਆ, ਨਿਕਲਦੀ ਢਾਈ ਤੱਕ ਹੈ।
ਠੀਕ ਆ ਜੀ।
ਦੋ ਕਹਿੰਦੇ ਆ, ਨਿਕਲਦੀ ਢਾਈ ਤੱਕ ਹੈ, ਸਵਾ ਦੋ, ਢਾਈ ਸਾਰੀ। ਆ ਦੇਖੋ, ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਦੇਖੋ ਜੀ, ਆਹ ਦੇਖੋ ਜੀ ਪੀਸ, ਸ਼ੀਸ਼ਾ ਸਿਲਕ।
ਲਓ ਜੀ।
ਆ ਦੇਖੋ, ਇੱਕ, ਦੋ, ਢਾਈ।
ਹਾਂਜੀ। ਠੀਕ ਆ ਜੀ।
ਠੀਕ ਹੈ, ਸਾਰੇ ਯਾਨੀ ਕਿ ਜਿਹੜਾ ਮਰਜੀ, ਐ ਨਹੀਂਗਾ ਵੀ ਅਸੀਂ ਸਾਡੇ ਕੋਈ ਚੁਣ ਕੇ ਪੀਸ ਕੱਢਿਆ ਹੁੰਦਾ।
ਹਾਂਜੀ ਹਾਂਜੀ।
ਆ ਦੇਖੋ, ਸਾਰਾ ਸਾਡਾ ਯਾਨੀ ਕਿ ਆ ਦੇਖੋ, ਆ ਤੁਹਾਡੇ ਸਾਹਮਣੇ, ਆ ਦੇਖੋ, ਆ ਦੇਖੋ, ਇੱਕ,
ਲਓ ਜੀ। ਹਾਂਜੀ।
ਦੋ, ਸਵਾ ਦੋ। ਆ ਗੱਬੇ ਜੋੜ ਆ ਗਿਆ, ਫਿਰ ਵੀ ਤਿੰਨ ਸਾਢੇ ਤਿੰਨ ਦਾ ਪੀਸ ਹੈ, ਫਿਰ ਵੀ ਮਤਲਬ ਪੱਲੇ ਦਾ ਹਿਸਾਬ ਨਾਲ ਬਣ ਜਾਊਗਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ।
ਕਹਿੰਦੇ ਦੋ ਆ, ਨਿਕਲਦੀ ਢਾਈ ਤੱਕ ਹੀ ਹੈ।
ਹਾਂਜੀ। ਠੀਕ ਆ ਜੀ।
ਠੀਕ ਹੈ, ਵੱਧ ਨਿਕਲੀ ਤਾਂ ਤੁਹਾਡੀ ਕਿਸਮਤ ਹੈ।
ਹਾਂਜੀ।
ਫੈਂਸੀ ਆਈਟਮਾਂ ਨੇ, ਕ੍ਰਸ਼ ਸ਼ਿਮਰ ਹੈ, ਸ਼ਿਮਰ ਹੈ, ਬਰਬਰੀ ਹੈ, ਫੈਂਡੀ ਹੈ।
ਹਾਂਜੀ।
ਠੀਕ ਹੈ ਜੀ, ਗਲਾਸ ਔਰਗੰਜਾ ਹੈ।
ਹਾਂਜੀ।
ਠੀਕ ਹੈ, ਰੇਟ ਰਹਿਣਾ ਸਿਰਫ ਔਰ ਸਿਰਫ ਪੱਚੀ ਰੁਪਏ ਪੀਸ।
ਠੀਕ ਆ ਜੀ। ਲਓ ਜੀ, ਪੱਚੀ ਰੁਪਏ ਪੀਸ।
ਪੱਚੀ ਰੁਪਏ ਪੀਸ ਕਹਿੰਦਾ, ਪੱਚੀ ਰੁਪਏ ਮੀਟਰ ਨਹੀਂ ਕਹਿੰਦਾ, ਮੀਟਰ ਦਾ ਦਸ ਰੁਪਏ ਬੈਠੇ ਜੀ।
ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਜੀ, ਮੀਟਰ ਬੈਠਿਆ ਦਸ ਰੁਪਏ। ਠੀਕ ਹੈ ਜੀ, ਦਸ ਜਾਂ ਗਿਆਰਾਂ ਰੁਪਏ ਮੀਟਰ ਦੇ ਹਿਸਾਬ ਦੇ ਨਾਲ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਗਿਆਰਾਂ ਰੁਪਏ ਜਾਂ ਬਾਰਾਂ ਰੁਪਏ ਮੀਟਰ ਬੈਠਿਆ। ਠੀਕ ਹੈ ਜੀ, ਪਰ ਬੰਡਲ ਦਾ ਬੰਡਲ ਦਊਂਗਾ, ਬੰਡਲ ਚ ਹੋਣਗੇ ਪੰਜਾਹ ਜਾਂ ਸੱਠ ਪੀਸ।
ਹਾਂਜੀ। ਠੀਕ ਆ ਜੀ।
ਦੋ ਮੀਟਰ ਦੀ ਕੱਟ ਹੈ। ਠੀਕ ਹੈ ਜੀ, ਹੁਣ ਤੁਹਾਨੂੰ ਇੱਕ ਇਹਦੇ ਚ ਕੱਟ ਆਪਾਂ ਹੋਰ ਦਿਖਾਉਣੇ ਆ।
ਠੀਕ ਆ ਜੀ। ਹਾਂਜੀ।
ਆਹ ਦੇਖੋ, ਤਿੰਨ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੋਂ ਲੈ ਕੇ ਚਾਰ ਮੀਟਰ ਤੱਕ ਦੀ ਕੱਟ ਹੈ ਜੀ।
ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਤਿੰਨ ਤੋਂ ਲੈ ਕੇ ਚਾਰ ਤੱਕ ਦੀ ਕੱਟ ਹੈ। ਕੱਪੜਾ ਦੇਖ ਲਓ, ਕ੍ਰਸ਼ ਸ਼ਿਮਰ ਹੋਊ, ਗਲਾਸ ਔਰਗੰਜਾ ਹੋਊ। ਠੀਕ ਹੈ ਜੀ, ਬਰਬਰੀ ਹੋਊ, ਇਹ 'ਚ ਤਿੰਨ ਚਾਰ ਕੁਆਲਿਟੀਆਂ ਮਿਕਸ ਹੋਣਗੀਆਂ।
ਠੀਕ ਆ ਜੀ। ਓਕੇ ਓਕੇ ਜੀ।
ਤਿੰਨ ਮੀਟਰ ਦਾ ਪੀਸ ਹੋਊਗਾ, ਪਚਵੰਜਾ ਰੁਪਏ ਦਾ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ, ਤਿੰਨ ਮੀਟਰ ਦਾ ਪੀਸ ਹੋਊਗਾ, ਪਚਵੰਜਾ ਰੁਪਏ ਦਾ ਪੀਸ ਹੋਊਗਾ।
ਓਕੇ ਜੀ।
ਜਿੱਦਾਂ ਕਿ ਆਹ ਦੇਖੋ ਤੁਸੀਂ, ਦੋ ਪੀਸ ਨੇ। ਠੀਕ ਹੈ ਜੀ, ਇੱਕ ਸੌ ਦਸ ਰੁਪਏ ਦਾ ਸੂਟ ਬਣ ਗਿਆ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਦੋ ਪੀਸ ਨੇ, ਇੱਕ ਸੌ ਦਸ ਰੁਪਏ ਦਾ ਸੂਟ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਜ਼ਿਆਦਾਤਰ ਤਾਂ ਮੋਸਟਲੀ ਇਹ ਚ ਡਬਲ ਪੀਸ ਹੀ ਹੋਣਗੇ।
ਓਕੇ ਓਕੇ।
ਠੀਕ ਹੈ ਜੀ, ਜਿਵੇਂ ਆਹ ਹੋ ਗਿਆ, ਆਹ ਵਾਲਾ ਹੋ ਗਿਆ, ਮੋਸਟਲੀ ਡਬਲ ਪੀਸ ਹੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਨਹੀਂ ਵੀ ਹੁੰਦਾ, ਉਹਨੂੰ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ।
ਓਕੇ।
ਯਾਨੀ ਕਿ ਪਚਵੰਜਾ ਰੁਪਏ ਦਾ ਪੀਸ, ਇੱਕ ਸੌ ਦਸ ਦਾ ਸੂਟ।
ਠੀਕ ਹੈ ਜੀ।
ਠੀਕ ਹੈ, ਮਤਲਬ ਬੰਡਲ ਦਾ ਬੰਡਲ ਦਵਾਂਗੇ ਅਸੀਂ, ਪੰਜਾਹ ਪੀਸ ਹੁੰਦੇ ਨੇ ਇੱਕ ਬੰਡਲ 'ਚ।
ਓਕੇ ਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਆਹ ਵਾਲੀ ਫੈਂਸੀ ਆਈਟਮ ਹੈ ਜੀ, ਇਹ 'ਚ ਸ਼ਿਮਰ ਹੈ, ਫੈਂਡੀ ਹੈ, ਫੈਂਸੀ ਆਈਟਮਾਂ ਨੇ।
ਹਾਂਜੀ।
ਇਹ ਢਾਈ ਤੋਂ ਲੈ ਕੇ ਚਾਰ ਮੀਟਰ ਤੱਕ ਦੀ ਕੱਟ ਹੈ ਜੀ।
ਓਕੇ ਓਕੇ। ਠੀਕ ਹੈ ਜੀ।
ਠੀਕ ਹੈ ਜੀ, ਇਹ ਰਹੂਗਾ ਪੈਂਹਠ ਰੁਪਏ ਪੀਸ।
ਠੀਕ ਹੈ ਜੀ।
ਠੀਕ ਹੈ ਜੀ, ਤੇ ਇੱਕ ਕੱਟ ਆਪਣੇ ਲਈ ਆ ਆ ਗਈ ਚਾਰ ਮੀਟਰ ਦੀ, ਇਹ ਚਾਰ ਤੋਂ ਲੈ ਕੇ ਪੰਜ ਤੱਕ ਦੀ ਕੱਟ ਹੋਊਗੀ।
ਠੀਕ ਹੈ ਜੀ। ਹਾਂਜੀ। ਓਕੇ।
ਚਾਰ ਨੱਬੇ ਤੱਕ ਹੀ, ਪੰਜ ਦੀ ਨਹੀਂ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ।
ਠੀਕ। ਹਾਂਜੀ।
ਸਾਢੇ ਚਾਰ ਵੀ ਨਿਕਲੂਗਾ, ਪੌਣੇ ਪੰਜ ਵੀ ਨਿਕਲੂਗਾ, ਸਵਾ ਚਾਰ ਵੀ ਨਿਕਲੂਗਾ, ਚਾਰ ਕਹਿਣੇ ਆ ਅਸੀਂ, ਪਰ ਦਵਾਂਗੇ ਬੰਡਲ ਦਾ ਬੰਡਲ ਹੋਲਸੇਲ।
ਠੀਕ ਆ ਜੀ। ਓਕੇ।
ਠੀਕ ਹੈ ਜੀ।
ਠੀਕ ਹੈ ਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਪੀਸ।
ਲਓ ਜੀ, ਨੜਿਨਵੇਂ ਰੁਪਏ ਦਾ ਪੀਸ।
ਠੀਕ ਹੈ ਜੀ, ਮਤਲਬ ਨੜਿਨਵੇਂ ਰੁਪਏ ਦੇ ਸੂਟ ਵੀ ਬਣ ਜਾਊਗਾ ਤੁਹਾਡਾ।
ਠੀਕ ਆ ਜੀ।
ਠੀਕ ਹੈ, ਇੱਕ ਬੰਡਲ ਹੋਰ ਹੈ, ਇੱਧਰ ਮਾਲ ਪਈ ਆ ਵੀ, ਇਹ ਵੀ ਤਿੰਨ ਮੀਟਰ ਤੋਂ ਲੈ ਕੇ ਇਹ ਇਹਨਾਂ ਸੌਰੀ ਚਾਰ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੀ ਕੱਟ ਹੈ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਗਲਾਸ ਔਰਗੰਜਾ ਹੈ।
ਹਾਂਜੀ।
ਜਿੱਦਾਂ ਕਿ ਤੁਹਾਨੂੰ ਇੱਕ ਪੀਸ ਕੱਢ ਕੇ ਦਿਖਾਉਂਦੇ ਆਪਾਂ, ਆਹ ਦੇਖੋ ਤੁਹਾਡੇ ਸਾਹਮਣੇ ਗਲਾਸ ਔਰਗੰਜਾ ਇਹ, ਇੱਕ, ਦੋ, ਤਿੰਨ, ਚਾਰ, ਸਾਢੇ ਪੌਣੇ ਪੰਜ ਐ ਨਿਕਲਣਗੇ।
ਹਾਂਜੀ। ਤਿੰਨ, ਚਾਰ। ਠੀਕ ਆ ਜੀ।
ਠੀਕ ਹੈ ਜੀ, ਮਤਲਬ ਸਵਾ ਚਾਰ ਕਹਿਣੇ ਆ ਪਰ ਅਸੀਂ।
Okay okay.
ਠੀਕ ਹੈ, ਪੀਸ ਕਿੰਨੇ ਦਾ ਪਊਗਾ? ਸਿਰਫ ਔਰ ਸਿਰਫ ਅੱਸੀ ਰੁਪਏ ਦਾ, ਅੱਸੀ ਰੁਪਏ ਦਾ ਪੀਸ ਪਊਗਾ।
ਲਓ ਜੀ, ਅੱਸੀ ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ, ਇੱਕ ਆਹ ਸੂਟ ਨੇ ਆਪਣੇ ਲਵੇ।
ਓਕੇ ਜੀ।
ਠੀਕ ਹੈ ਜੀ, ਆਹ ਸੂਟ ਮਿਕਸ ਲੋਟ ਪਿਆ ਹੈ।
ਓਕੇ।
ਠੀਕ ਹੈ ਜੀ, ਫੈਂਡੀ ਵੀ ਹੈ, ਸ਼ੀਸ਼ਾ ਸਿਲਕ ਵੀ ਹੈ, ਕਰਾ ਸ਼ਿਮਰ ਵੀ ਹੈ, ਬਰਬਰੀ ਵੀ ਹੈ।
ਹਾਂਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ।
ਲਓ ਜੀ, ਇੱਕ ਸੌ ਨੜਿਨਵੇਂ ਰੁਪਏ।
ਠੀਕ ਹੈ ਜੀ, ਇੱਕ ਆਹ ਸ਼ਿਮਰ ਦੇ ਵਿੱਚ ਮਾਲ ਪਿਆ ਜੀ, ਆ ਵੀ ਸ਼ਿਮਰ ਪਈ ਹੈ, ਆ ਵੀ ਸ਼ਿਮਰ ਪਈ ਹੈ।
ਠੀਕ ਆ ਜੀ। ਹਾਂਜੀ। ਹਾਂਜੀ।
ਇਹ ਪਊਗਾ ਢਾਈ ਸੌ ਰੁਪਏ ਦਾ ਜੀ, ਇਹ ਪਊਗਾ ਢਾਈ ਸੌ ਰੁਪਏ ਦਾ ਸੂਟ।
ਲਓ ਜੀ, ਢਾਈ ਸੌ ਰੁਪਏ।
ਇੱਕ ਨੀਚੇ ਪਈ ਹੈ ਕਰੇਪ, ਆਹ ਰੰਗ ਪੈਣੇ ਇਹਦੇ ਚ ਪੰਦਰਾਂ ਸੋਲਾਂ ਜੀ।
ਹਾਂਜੀ। ਹਾਂਜੀ। ਓਕੇ।
ਠੀਕ ਹੈ, ਪੰਦਰਾਂ ਸੋਲਾਂ ਕਲਰ ਪਏ ਨੇ। ਠੀਕ ਹੈ, ਇਹ ਪਊਗਾ ਤੁਹਾਨੂੰ ਡੇਢ ਸੌ ਰੁਪਏ ਦਾ ਸੂਟ ਹੈ, ਡੇਢ ਸੌ ਰੁਪਏ ਦਾ ਸੂਟ ਪਊਗਾ।
ਲਓ ਜੀ, ਡੇਢ ਸੌ ਦਾ। ਹਾਂਜੀ।
ਠੀਕ ਹੈ ਜੀ, ਤੇ ਆ ਵੀ ਦੋ ਇੱਕ ਸੌ ਨੜਿਨਵੇਂ ਰੁਪਏ ਦਾ ਪਊਗਾ। ਇਹ ਤਾਂ ਸੌਰੀ ਢਾਈ ਤਿੰਨ ਮੀਟਰ ਦੀ ਕੱਟ ਹੈ ਜੀ।
ਓਕੇ ਓਕੇ।
ਠੀਕ ਹੈ, ਮਾਰਕੀਟ 'ਚ ਆਹ ਕੱਪੜੇ ਨੇ ਧਮਾਲ ਪਾਈ ਪਈ ਹੈ, ਮਾਰਕੀਟ ਦੇ ਵਿੱਚ ਆਹ ਕੱਪੜੇ ਨੇ ਧਮਾਲ ਪਾਈ ਪਈ ਹੈ ਜੀ।
ਓਕੇ। ਹਾਂਜੀ। ਲਓ ਜੀ।
ਠੀਕ ਹੈ ਜੀ, ਤੁਸੀਂ ਮਾਰਕੀਟ ਦੇ ਵਿੱਚ ਜਿਹਦੀ ਮਰਜ਼ੀ ਵੀਡੀਓ ਦੇਖ ਲਿਓ, ਹੱਦ ਹੱਦ ਪੰਜ ਸੌ ਦਾ ਸੂਟ ਮਿਲੂਗਾ ਜੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਘੱਟ ਤੋਂ ਘੱਟ ਪੰਜ ਸੌ ਦਾ ਪਾਇਆ ਸਾਰਿਆਂ ਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਠੀਕ ਹੈ ਜੀ, ਇਹਦੇ ਵਿੱਚ ਕਲਰ ਆਪਣੇ ਲਈ ਹੈਗੇ ਤੀਹ ਪੈਂਤੀ ਕਲਰ, ਡਾਰਕ ਕਲਰ ਵੀ ਨੇ, ਲਾਈਟ ਕਲਰ ਵੀ ਨੇ।
ਠੀਕ ਹੈ ਜੀ। ਹਾਂਜੀ।
ਮਾਲ ਬਹੁਤ ਜ਼ਿਆਦਾ ਪਿਆ ਆਪਣੇ ਲਵੇ, ਜਿੰਨਾ ਕਹਿ ਦੋ ਓਨਾ।
ਠੀਕ ਹੈ ਜੀ।
ਠੀਕ ਹੈ, ਜਿੰਨਾ ਕਹਿ ਦੋ ਓਨਾ ਮਾਲ ਪਿਆ। ਆਹ ਦੇਖੋ ਡਾਰਕ ਸ਼ੇਡ ਵੀ ਪਿਆ ਪੂਰਾ।
ਓਕੇ।
ਠੀਕ ਹੈ ਜੀ, ਰੇਟ ਕੀ ਰਹਿਣਾ? ਪੰਜ ਪਲੱਸ ਦੀ ਕੱਟ ਹੋਊਗੀ, ਪੰਜ ਪਲੱਸ ਕੱਟ ਹੋਊਗੀ।
ਓਕੇ।
ਠੀਕ ਹੈ ਜੀ, ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਹਾਂਜੀ। ਲਓ ਜੀ, ਢਾਈ ਸੌ ਰੁਪਏ ਦਾ।
ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਹੋਲਸੇਲ ਵੀਰਾਂ ਲਈ।
ਠੀਕ ਹੈ ਜੀ।
ਠੀਕ ਹੈ ਜੀ, ਹੋਲਸੇਲ ਵੀਰਾਂ ਲਈ ਢਾਈ ਸੌ ਦਾ ਰੇਟ ਰਹੂਗਾ।
ਠੀਕ ਹੈ ਜੀ।
ਜੇ ਰਿਟੇਲ 'ਚ ਜਿਹੜੇ ਸੂਟ ਦਿਖਾਤੇ ਨੇ, ਜਿਹੜੇ ਸੂਟ ਦਿਖਾਤੇ ਨੇ ਤੁਹਾਨੂੰ ਰਿਟੇਲ 'ਚ ਵੀ ਮਿਲ ਜਾਣਗੇ, ਪਰ ਆਪਣੀ ਦੁਕਾਨ ਤੇ ਆਉਣਾ ਪਊਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਢਾਈ ਸੌ ਰੁਪਏ ਦਾ ਸੂਟ ਹੈ ਜੀ ਇਹ।
ਓਕੇ ਜੀ।
ਠੀਕ ਹੈ ਜੀ, ਤੇ ਇਹਦੇ ਕਲਰ ਡਿਜ਼ਾਈਨ ਬਹੁਤ ਨੇ, ਡਿਜ਼ਾਈਨ ਨਹੀਂ ਸੌਰੀ ਕਲਰ ਬਹੁਤ ਨੇ ਇਹਦੇ 'ਚ।
ਠੀਕ ਹੈ ਜੀ। ਹਾਂਜੀ ਹਾਂਜੀ।
ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ।
ਠੀਕ ਹੈ ਜੀ।
ਠੀਕ ਹੈ ਜੀ, ਇੱਕ ਆਹ ਵੈਲਵਟ ਹੈ ਜੀ, ਵੈਲਵਟ ਹੈਗੇ ਓਰੀਜਨਲ ਨੌਂ ਹਜ਼ਾਰ ਜੀ।
ਓਕੇ ਜੀ। ਓਕੇ ਜੀ।
ਓਰੀਜਨਲ ਵਾਲੀ ਵਿਸਕੋਸ ਵਾਲੀ ਉਹ ਨੌਂ ਹਜ਼ਾਰ।
ਹਾਂਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ।
ਲਓ ਜੀ, ਸਿਰਫ ਸਾਢੇ ਚਾਰ ਸੌ।
ਤੇ ਇੱਕਾ ਕੋਟਰਾਈਜ਼ ਹੈ ਜੀ।
ਓਕੇ ਜੀ।
ਇਹ ਚ ਵੀ ਡਾਰਕ ਡਾਰਕ ਕਲਰ ਪੈਣੀ।
ਓਕੇ ਜੀ।
ਠੀਕ ਹੈ ਜੀ।
ਹਾਂਜੀ।
ਆ ਡਾਰਕ ਡਾਰਕ ਕਲਰ ਪਏ ਨੇ।
ਹਾਂਜੀ।
ਠੀਕ ਹੈ, ਸਾਰੀ ਡਾਰਕ ਕਲਰ ਲੱਗਿਆ, ਡਾਰਕ ਚਾਰਟ।
ਹਾਂਜੀ।
ਥੋੜਾ ਜਿਹਾ ਮਾਲ ਰਹਿ ਗਿਆ, ਜ਼ਿਆਦਾ ਮਾਲ ਨਹੀਂ ਆ।
ਹਾਂਜੀ।
ਜਿੰਨਾ ਵੀ ਮਾਲ ਆ ਸਾਰਾ, ਜਿੰਨਾ ਵੀ ਇਹ ਵਾਲਾ ਤੁਹਾਨੂੰ ਆਪਾਂ ਇੱਕ ਸੌ ਨੜਿੰਨਵੇਂ ਲਗਾ ਕੇ ਦਵਾਂਗੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਤੇ ਇੱਕ ਆਈਟਮ ਹੋਰ ਬਹੁਤ ਜ਼ਿਆਦਾ ਚੱਲ ਰਹੀ ਹੈ ਮਾਰਕੀਟ ਦੇ ਵਿੱਚ।
ਹਾਂਜੀ।
ਆਹ ਦੇਖੋ ਜੀ, ਡੋਲਾ ਦੁਪੱਟਾ।
ਓਕੇ।
ਠੀਕ ਹੈ ਜੀ, ਪਿਓਰ ਵਿਸਕੋਸ ਵਾਲਾ ਡੋਲਾ ਬਨਾਰਸੀ ਦੁਪੱਟਾ ਹੈ।
ਹਾਂਜੀ।
ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਡੇਢ ਸੌ ਰੁਪਏ ਲਗਾ ਕੇ ਦਵਾਂਗੇ। ਠੀਕ ਹੈ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ।
ਲਓ ਜੀ, ਡੇਢ ਸੌ ਦਾ।
ਡੇਢ ਸੌ ਰੁਪਏ ਦੁਪੱਟਾ ਹੈ, ਕਲਰ ਡਿਜ਼ਾਈਨ ਬਹੁਤ ਨੇ ਇਹਦੇ ਵਿੱਚ।
ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ।
ਠੀਕ ਹੈ ਜੀ।
ਠੀਕ ਹੈ ਜੀ, ਆਹ ਦੇਖੋ, ਇਹਦੇ ਚ ਇਹ ਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਹਾਂਜੀ।
ਆਹ ਦੇਖੋ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ। ਪਰ ਮਿਲੂ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਲਓ ਜੀ, ਡੇਢ ਸੌ। ਹਾਂਜੀ। ਠੀਕ ਹੈ ਜੀ।
ਇੱਕ ਹੀ ਆ ਪਿਓਰ ਵਿਸਕੋਸ ਚਨੂਨ।
ਹਾਂਜੀ।
ਦੁਪੱਟਾ ਲੈਣਾ ਦੁਪੱਟਾ ਲੈ ਲਓ, ਸੂਟ ਲੈਣਾ ਸੂਟ ਲੈ ਲਓ।
ਹਾਂਜੀ।
ਡਾਰਕ ਚਾਰਟ ਹੈ ਸਾਰਾ।
ਠੀਕ ਹੈ ਜੀ।
ਠੀਕ ਹੈ, ਦੁਪੱਟਾ ਹੈਗਾ ਡੇਢ ਸੌ ਰੁਪਏ ਦਾ।
ਓਕੇ।
ਸੂਟ ਹੈਗਾ ਤਿੰਨ ਸੌ ਰੁਪਏ ਦਾ।
ਠੀਕ ਹੈ ਜੀ।
ਹੋਲਸੇਲ ਰੇਟ।
ਠੀਕ ਹੈ ਜੀ।
ਠੀਕ ਹੈ ਜੀ, ਵੈਰਾਈਟੀ ਆਪਣੇ ਲਈ ਹਰ ਤਰ੍ਹਾਂ ਦੀ ਮਿਲ ਜੂਗੀ, ਹਰ ਤਰ੍ਹਾਂ ਦੀ।
ਓਕੇ ਜੀ।
ਠੀਕ ਹੈ ਜੀ, ਤੇ ਆਪਾਂ ਜਿਹੜੇ ਵੀ ਲੈਣੀ ਹੈ, ਇਹ ਜਿਹੜੇ ਗੋਡਾਊਨ 'ਚ ਲੈ ਕੇ ਆਪਾਂ ਹੋਲਸੇਲ ਵੀਰਾਂ ਲਈ ਕਰ ਰਹੇ ਹਾਂ ਇਹ ਕੰਮ।
ਠੀਕ ਹੈ ਜੀ।
ਠੀਕ ਹੈ ਜੀ, ਧਿਆਨ ਨਾਲ ਗੱਲ ਨੂੰ ਸਮਝ ਲਿਓ।
ਠੀਕ ਹੈ ਜੀ।
ਰਿਟੇਲ ਨਹੀਂ ਲਈ ਨਹੀਂ ਹੈ। ਹਾਂ, ਪਰ ਜਿਹੜੇ ਮੈਂ ਸੂਟ ਦਿਖਾਤੇ ਨੇ ਪੰਜ ਵਾਲੇ, ਉਹ ਰਿਟੇਲ 'ਚ ਵੀ ਨੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਪਰ ਉਹਦਾ ਰੇਟ ਥੋੜਾ ਜ਼ਿਆਦਾ ਹੋਊਗਾ। ਮੈਂ ਪਹਿਲਾਂ ਦੱਸਦਾ ਵੀਹ ਪੱਚੀ ਤੀਹ ਪੰਜਾਹ ਜਿਹੜਾ ਵੀ ਹੋਊਗਾ, ਜ਼ਿਆਦਾ ਨਹੀਂ ਹੋਣਾ, ਤੀਹ ਚਾਲੀ ਰੁਪਏ ਪੰਜਾਹ ਰੁਪਏ ਉੱਪਰ ਹੀ ਹੋਊਗਾ।
ਠੀਕ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਵੀਰੇ, ਅੱਜ ਜਿੱਦਾਂ ਦੇਖੋ ਆਪਣੇ ਲਵੇ ਦੋ ਚਾਰ ਪਾਰਸਲਾਂ ਵਾਲਾ ਕੰਮ ਨਹੀਂ ਹੈਗਾ।
ਓਕੇ।
ਇਹ ਪੂਰਾ ਮੈਂ ਕਿਹਾ ਵੀਹ ਬਾਈ ਚਾਲੀ ਦਾ ਸਾਡਾ ਉਹ ਹੈ। ਠੀਕ ਹੈ, ਬਾਰਾਂ ਫੁੱਟ ਲੈਂਟਰ ਹੈ।
ਓਕੇ। ਹਾਂਜੀ।
ਸੱਤ ਫੁੱਟ ਤੱਕ ਮਾਲ ਆਇਆ ਪਿਆ ਜੀ। ਘੱਟ ਤੋਂ ਘੱਟ ਡੇਢ ਦੋ ਸੌ ਪਾਰਸਲ ਪਿਆ ਜੀ।
ਠੀਕ ਹੈ ਜੀ। ਲਓ ਜੀ, ਆਹ ਪਾਰਸਲ ਸਾਰੇ।
ਹਜੇ ਮਾਲ ਦਾ ਬਸ ਐ ਸਮਝੋ ਥੋੜਾ ਟ੍ਰੇਲਰ ਹੈ ਜੀ ਇਹ, ਫਿਲਮ ਤੋਂ ਵੀ ਬਾਕੀ ਹੈ।
ਓਕੇ।
ਠੀਕ ਹੈ ਜੀ, ਘੱਟ ਤੋਂ ਘੱਟ ਡੇਢ ਦੋ ਸੌ ਪਾਰਸਲ ਪਿਆ।
ਓਕੇ।
ਨੀਚੇ ਜਿਹੜਾ ਪਿਆ ਪਿਆ ਇਹੀ ਇੱਕ ਸੌ ਵੀਹ ਪੱਚੀ ਪਾਰਸਲ ਪਏ ਨੇ ਜਿੱਥੇ ਆਪਾਂ ਖੜੇ ਆ।
ਠੀਕ ਹੈ ਜੀ। ਹਾਂਜੀ।
ਜਿਹੜੇ ਨੇ ਇੱਧਰਲੇ ਲੈ ਨੇ, ਜਿਹੜਾ ਖੋਲ ਕੇ ਮਾਲ ਲਾ ਲਿਆ ਉਹ ਲੈ ਦਿਆ ਹਜੇ। ਠੀਕ ਹੈ ਜੀ, ਐ ਨਹੀਂ ਹੈਗਾ ਵੀ ਆਪਣਾ ਛੋਟਾ ਜਿਹਾ ਕੰਮ ਹੈ।
ਠੀਕ ਹੈ ਜੀ।
ਠੀਕ ਹੈ ਜੀ, ਆਪਣਾ ਹੋਲਸੇਲ ਦਾ ਕੰਮ ਹੈ, ਮਤਲਬ ਮਾਲ ਕੁਆਂਟੀਟੀ 'ਚ ਮਿਲ ਜੂ, ਜਿੰਨਾ ਚਾਹੀਦਾ ਉਨਾ ਮਿਲ ਜੂ, ਪਾਰਸਲ ਟੂ ਪਾਰਸਲ ਵੀ ਮਿਲ ਜੂਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਵਾਰ ਤੁਸੀਂ ਰਿਕੁਐਸਟ ਉਹ ਕਰੋ ਵੀ ਮਤਲਬ ਕਿਹੜੀ ਚੀਜ਼ ਲੈਣੀ ਹੈ।
ਓਕੇ।
ਠੀਕ ਹੈ, ਅਸੀਂ ਤੁਹਾਡੀ ਰਿਕੁਆਇਰਮੈਂਟ ਪੂਰੀ ਕਰਾਂਗੇ ਹਰ ਤਰ੍ਹਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ, ਹਰ ਤਰ੍ਹਾਂ ਦਾ ਮਾਲ ਮਿਲ ਜੂਗਾ ਇਹਦੇ 'ਚ।
ਲਓ ਵੀ, ਠੀਕ ਹੈ ਜੀ।
ਆਹ ਦੇਖੋ ਵੀ ਪੂਰਾ ਮਾਲ ਲੱਗਿਆ ਪਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।